ਬਾਈ, ਲੇਬਰ ਨਹੀਂ ਦੇਖਦੀ, ਸਾਰੀ ਚੱਲ ਗਈ ਇੱਥੋਂ।
ਨਹੀਂ, ਲੇਬਰ ਦਸ ਵਜੇ ਤੱਕ ਤੈਨੂੰ ਉਡੀਕਦੀ ਰਹਿਣੀ ਆ? ਚਲ ਗਏ ਸਾਰੇ ਕੰਮਾਂ ਕਾਰਾਂ ਤੇ।
ਚੱਲ ਤੂੰ ਆ ਜਾ, ਬਾਥਰੂਮ 'ਚ ਫਰਸ਼ ਪਾਉਣਾ ਵਾ।
ਓਏ, ਬਾਥਰੂਮ 'ਚ ਫਰਸ਼ ਪਾ ਭਾਵੇਂ ਜਿੱਥੇ ਮਰਜ਼ੀ ਪਾ, ਰੁਪਈਆ ਲੱਗੂ ਦੋ ਹਜ਼ਾਰ ਦਿਨ ਦਾ।
ਉਹ ਮਾਰਕੀਟ ਦੇ ਵਿੱਚ ਤਾਂ ਛੇ ਸੌ ਰੁਪਈਆ ਚੱਲਦਾ ਪਿਆ ਵਾ।
ਤੇ ਲੈ ਜਾ ਫੇ ਮਾਰਕੀਟ ਦੇ ਵਿੱਚੋਂ, ਮੈਂ ਨਹੀਂ ਜਾਣਾ, ਜਿਹੜਾ ਤੈਨੂੰ ਲੱਭਦਾ ਲੈ ਜਾ।
ਉਹ ਚੱਲ ਆ ਜਾ ਭਰਾਵਾ, ਆ ਜਾ, ਚੱਲੀਏ।
ਉਹ ਚੱਲ ਤੇ ਮੈਂ ਜਾਣਾ ਤੁਹਾਡੇ ਨਾਲ, ਦੋ ਟਾਈਮ ਰੋਟੀ ਤੇ ਚਾਹ ਨਹੀਂ ਜੇ ਮੈਂ ਪੀਣੀ, ਉਹ ਤਿੰਨ ਟਾਈਮ ਮੈਨੂੰ ਚਾਹੀਦਾ ਦੁੱਧ।
ਚੱਲ ਯਾਰ, ਆ ਜਾ ਗਾ, ਆ ਜਾ, ਚੱਲੀਏ, ਆ ਜਾ।
ਤੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਜਿੰਨਾ ਕੰਮ ਕਰਾਉਣਾ ਕਰਾ ਲਈ, ਪੰਜ ਵਜੇ ਤੋਂ ਬਾਅਦ ਚ ਮੈਂ ਇੱਕ ਇੱਟ ਨਹੀਂ ਚੁੱਕਣੀ ਤੇ ਮੇਰੇ ਹੱਥ ਤੇ ਪੈਸੇ ਹੋਣੇ ਚਾਹੀਦੇ ਆ।
अच्छा, हमको सिखा रिया है।
अब ये कौन है बे?
ਸੋਨੂ ਵੀਰ, ਕੰਮ ਮਿਲ ਗਿਆ ਵਾ। ਉਹ ਕਿੰਨੇ ਚ ਚੱਲਿਆ ਵਾ?
ਦੋ ਹਜ਼ਾਰ 'ਚ।
ओ भाई, मारो मुझे, मारो।
ਉਹ ਮੈਨੂੰ ਲੈ ਜਾ ਹਜ਼ਾਰ ਚ।
ਚਾਰ ਸੌ।
ਤਿੰਨ ਸੌ ਮਿਲਣਾ।
ਚੱਲ ਚੱਲ ਚੱਲ, ਤਿੰਨ ਸੌ ਜੀ।
ਤੇ ਦੁੱਧ?
ਦੁੱਧ ਮੈਨੂੰ ਬੰਦ ਕੀਤਾ ਡਾਕਟਰ ਨੇ।
ਤੇ ਰੋਟੀ?
ਉਹ ਮੈਂ ਖਾਂਦਾ ਨਹੀਂ।
ਧੋਖੇਬਾਜ਼ ਚੈਲ ਗੁੱਚੇ ਨੂੰ ਫਸਾ ਗਿਆ। ਲਾਗ।